ਗੁੱਡ ਮਾਰਨਿੰਗ ਗਾਇਸ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਸਵੇਰ ਦੇ ਵੱਜ ਗਏ ਨੇ ਆਪਣੇ 9:30। ਅੱਜ ਹੈਗਾ ਜੀ ਟਿਊਜ਼ਡੇ। ਅਸੀਂ ਗਏ ਨਹੀਂ ਸਕੂਲ ਕਿਉਂਕਿ ਅੱਜ ਗਵਰਨਮੈਂਟ ਨੇ ਸਰਕਾਰੀ ਛੁੱਟੀ ਕੀਤੀ ਹੈ। ਗਵਰਨਮੈਂਟ ਨੇ ਅੱਜ ਸਰਕਾਰੀ ਛੁੱਟੀ ਹੈ। ਤੇ ਬਣੇ ਰਹੋ ਵਲੌਗ ਦੇ ਨਾਲ। ਅੱਜ ਆਪਾਂ ਬਣਾਵਾਂਗੇ ਆਲੂ ਦੇ ਪਰਾਂਠੇ ਤੇ ਦਾ ਤਿਆਰੀ ਕਰ ਰਹੇ ਨੇ। ਮੇਰਾ ਤਾਂ ਗਲਾ ਖਰਾਬ ਆ, ਹਨਾ ਦਾਦੀ?
ਹੋਰ।
ਮੇਰੀ ਤਾਂ ਫੂਕ ਜੀ ਨਿਕਲ ਆਉਂਦੀ ਜਦ ਮੈਂ ਬੋਲਦਾ। ਚੰਗਾ ਭਲਾ ਬੋਲਦਾ ਬੋਲਦਾ ਇਹ ਜੀ ਆਵਾਜ਼ ਜੀ ਨਿਕਲ ਆਉਂਦੀ ਆ ਬਾਅਦ ਚੋਂ।
ਉਹ ਗਲਾ ਨਹੀਂ ਨਾ ਠੀਕ ਹੈ।
ਆਪਾਂ ਨੇ ਥੋੜਾ ਜਿਹਾ ਸਮਾਨ ਲਿਆ, ਤਵਾ ਚੱਕਲਾ ਵੇਲਣਾ। ਸਮੂ, ਸੱਟ ਤਾਂ ਦਿਖਾ ਦੇ ਆਪਣੀ। ਸੋਹਮ ਦੇ ਨਾ ਮਾੜੀ ਬੋਲ ਲੱਗੀ ਮੂੰਹ ਤੇ, ਉਹਦੇ ਕਰਕੇ ਇਹ ਦੰਦੀ ਵੱਢੀ ਗਈ, ਦੰਦ ਵੱਜਿਆ ਜਾ ਕੇ ਬੁੱਲ੍ਹ ਤੇ। ਜਦ ਬੋਲ ਲੱਗੀ, ਉਹ ਖੂਨ ਨਿਕਲਿਆ ਮਾੜਾ ਜਿਹਾ। ਹੁਣ ਮਫਲਰ।
ਤੇਰੀ ਕੰਮ ਨੇ।
ਮੰਮੀ, ਉਹ ਤਾਂ ਕੈਚ ਹੀ ਨਹੀਂ ਹੋਈ, ਮੇਰੀ ਕੀ ਗਲਤੀ ਸੀ? ਮੈਂ ਤਾਂ ਹੌਲੀ ਮਾਰ ਰਿਹਾ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਗਾਇਸ, ਆਜੋ ਜਿਹਨੇ ਜਿਹਨੇ ਆਲੂ ਦੇ ਪਰੌਂਠੇ ਖਾਣੇ ਆ।
ਅੱਜ ਬਣਾਵਾਂ ਆਲੂ ਦੇ ਪਰਾਂਠੇ।
ਆਲੂ।
ਆਪਾਂ ਨੇ ਆਲੂ ਪਰਸੋਂ ਉਬਾਲੇ ਸੀ, ਕੱਲ੍ਹ ਛਿੱਲੇ ਤੇ ਅੱਜ ਗੁੰਨੇ।
ਅੱਜ ਤੱਕ ਰੁਲੀ ਜਾਂਦੇ ਨੇ। ਬਸ ਆ ਦੇਖੋ, ਮੈਂ ਆਟਾ ਗੁੰਨ ਲਿਆ ਫਰੈਸ਼ ਤਾਜ਼ਾ, ਆਟੇ ਤੇ ਵੀ ਸ਼ੱਕਰ ਹੀ ਆ ਗਈ। ਇਹ ਤੇ ਘਿਓ ਲਾ ਕੇ ਦੁਬਾਰੇ ਉਹ ਕਰਦੀ। ਤੇ ਆਲੂ ਮੈਂ ਜੋਬਨ ਨੂੰ ਕਿਹਾ, ਮੈਂ ਕਿਹਾ ਜੋਬਨ ਮੈਨੂੰ ਆਲੂ ਭੰਨ ਕੇ ਦੇ, ਕਿਉਂਕਿ ਬਈ ਮੇਰਾ ਜੋਬਨ
ਆਲੂ ਭੰਨੇ ਨਹੀਂ ਗਏ।
ਮਸਾਂ ਭੰਨੇ ਨੇ, ਚੀੜੇ ਜਿਹੇ ਹੋ ਗਏ ਠੰਡ ਕਰਕੇ, ਠੰਡੇ ਹੋ ਗਏ ਨਾ, ਉਹਦੇ ਕਰਕੇ ਹੋ ਗਏ।
ਸੋ ਹੁਣ ਦੇ ਨਾ ਆਹ ਵਾਲੀ ਬੋਲ ਲੱਗੀ ਆ।
ਆਲੂ ਭੁੰਨੇ ਨੇ।
ਭਾਰੀ ਜੀ।
ਤੇ ਹੁਣ ਇਹਦੇ ਵਿੱਚ ਆਪਾਂ ਪਾ ਲਿਆ ਲੂਣ ਮਿਰਚ, ਸੁੱਕਾ ਧਨੀਆ ਪਾ ਲਿਆ, ਸੁੱਕੀ ਮੇਥੀ ਪਾ ਲਈ, ਜਮੈਣ ਪਾ ਲਈ, ਪਿਆਜ਼ ਪਾ ਲਿਆ,
ਲੂਣ ਮਿਰਚ ਵਧੀਆ ਪਾਇਆ ਮੰਮੀ।
ਪਾ ਲਿਆ।
ਘੈਂਟ ਜੇ। ਧਨੀਆ?
ਧਨੀਆ ਨਹੀਂ ਪਾਇਆ, ਸੁੱਕਾ ਧਨੀਆ ਪਾ ਲਿਆ। ਮੈਂ ਇਹ ਦੇਖਦੀ ਹਾਂ ਜੇ ਧਨੀਏ ਨੂੰ ਮਿੱਟੀ ਮੁੱਟੀ ਜੀ ਜ਼ਿਆਦਾ ਨਾ ਲੱਗੀ ਹੋਈ।
ਫਿਰ ਧੋ ਲਾਂਗੇ।
ਧਨੀਆ ਨਾ ਬਰੀਕ ਜਿਹਾ ਲੱਗ ਰਿਹਾ ਜਿਵੇਂ। ਕੱਢੀਂ ਲਿਫਾਫੇ ਚੋਂ ਕਿਹੋ ਜਿਹਾ ਧਨੀਆ। ਹੁਣ ਤਾਂ ਇੰਨਾ ਸੋਹਣਾ ਧਨੀਆ ਆਉਣ ਲੱਗ ਗਿਆ, ਰਹਿਣ ਦੇ, ਕਿਹੋ ਜਿਹਾ ਧਨੀਆ ਦੇ ਕੇ ਗਿਆ। ਦੇਖੀ ਭਾਈ, ਹਾਏ ਹਾਏ, ਦੱਸ ਬੇਹਾ ਬੇਹਾ ਜਿਹਾ ਚੱਕ ਕੇ ਦੇ ਗਿਆ।
ਉੱਪਰੋਂ ਉੱਪਰੋਂ ਪਾਉਣਾ ਆਪਾਂ ਨੇ ਤਾਂ, ਆਪਾਂ ਨੇ ਕਿਹੜਾ
ਚੰਗਾ ਖੜਿਆ ਨਾ, ਝਾੜੂ ਲਾਇਆ ਹੋਇਆ ਥੱਲੇ।
ਮੰਮੀ, ਮੈਨੂੰ ਨਹੀਂ ਪਤਾ, ਮੈਂ ਧਨੀਆ ਪਾ ਦਿਓ।
ਪਾ ਦਾਂਗੇ।
ਹਰੀ ਮਿਰਚ?
ਬਸ ਲਾਲ ਮਿਰਚਾਂ ਪਾ ਦੇ, ਹਰੀਆਂ ਮਿਰਚਾਂ ਨਾਲ ਫਰਾਈ ਕਰ ਦੂੰਗੀ।
ਸੋ ਗਾਇਸ, ਬਣੇ ਰਹੋ ਵਲੌਗ ਦੇ ਨਾਲ। ਕੂੜੇ ਵਾਲੇ ਆ ਗਏ।
ਕੂੜੇ ਵਾਲੇ ਆ ਗਏ ਜਾਂ ਪਾ ਕੂੜੇ।
ਕੂੜੇ ਵਾਲੇ ਆ ਗਏ।
ਜੀ ਆਪਣੇ ਚੁੱਲ੍ਹੇ ਦਾ ਵਿਊ ਚੈੱਕ ਕਰ ਸਕਦੇ ਹੋ, ਇੱਧਰ ਪਰੌਂਠੇ ਬਣ ਰਹੇ ਨੇ, ਚੈੱਕ ਕਰੋ, ਆਲੂਆਂ ਦਾ ਮਿਕਸਚਰ। ਤੇ ਇੱਧਰ ਜੋ ਵੀ ਖਾਣ ਲੱਗਿਆ, ਜੋ ਵੀ ਨੂੰ ਪਰੌਂਠਾ ਰੈਡੀ ਆ। ਤੇ ਸੋਹਮ ਸਿੰਪਲ ਪਰੌਂਠਾ ਖਾਂਦਾ, ਇਹਨੂੰ ਆਮਲੇਟ ਬਣਾਤਾ ਸੀ ਇੱਕ ਆਂਡੇ ਦਾ। ਤੇ ਜੋ ਵੀ ਖਾਂਦਾ ਆਲੂ ਵਾਲਾ ਪਰੌਂਠਾ ਉੱਤੇ ਘਿਓ ਧਰ ਕੇ। ਚੈੱਕ ਕਰ ਸਕਦੇ ਹੋ ਤੁਸੀਂ ਆਪਣਾ ਸਾਰਾ ਸੈਟਅਪ।
ਖਾ ਕੇ ਦੇਖੋ ਜੋ ਵੀ ਕਿੱਦਾਂ ਦਾ। ਲੋ ਗਾਇਸ, ਪਰੌਂਠੀ ਖਾ ਲਓ ਪਰੌਂਠੀ।
ਮੰਮੀ, ਸਤਿ ਸ੍ਰੀ ਅਕਾਲ ਤਾਂ ਬੋਲੋ।
ਸਤਿ ਸ਼੍ਰੀ ਅਕਾਲ ਤਾਂ ਬੋਲਤੀ ਸੀ ਸਾਰਿਆਂ ਨੂੰ।
ਬੋਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਓਏ ਹੋਏ।
ਜੋ ਖੜ ਜਾ, ਉਹਨੂੰ ਬਣਾ ਲੈਂਦੇ, ਉਹਨੂੰ ਚਾਅ ਆ ਵਲੌਗ ਬਣਾਉਣ ਦਾ। ਪਰੌਂਠੀ ਖਾ ਲਓ ਗਾਇਸ, ਦੇਸੀ ਘਿਓ ਨਾਲ ਆਲੂ ਵਾਲੀ ਪਰੌਂਠੀ। ਸ਼ੋਮੂ ਨੇ ਤਾਂ ਖਾ ਲਈ ਬਈ, ਹੁਣ ਮੰਮਾ ਖਾਂਦੀ ਆ। ਸ਼ੋਮੂ ਨੇ ਵੀ ਖਾ ਲਈ, ਜੋਬੀ ਨੇ ਵੀ ਖਾ ਲਈ, ਫਿਰ ਦਾਦੀ ਖਾਊਗੀ। ਦਾਦੀ ਖਾਈ ਨਹੀਂ ਕਰਦੀ ਆ ਇਹ।
ਨਾ ਬਣਾਈ, ਦੇਖ ਲੈ ਕਿੱਧਰ ਆਂਦਾ।
ਕੋਈ ਉਹ ਦੇਖ ਬਾਹਰ ਟਰਾਲੀ ਆ ਗਈ, ਜਾ ਦੇਖ ਕੇ ਆਪਣੀ ਗਲੀ 'ਚ ਟਰਾਲੀ। ਲਓ ਜੀ, ਸਵੇਰ ਤੋਂ ਬਾਅਦ ਅੱਜ ਬਲੌਗ ਨਹੀਂ ਸ਼ੂਟ ਕੀਤਾ ਕਿਉਂਕਿ ਮੈਂ ਮੰਮੀ ਕੇ ਘਰੇ ਚਲੀ ਗਈ ਸੀ। ਬਸ ਉੱਥੇ ਬਹਿ ਕੇ ਗੱਲਾਂ ਬਾਤਾਂ ਮਾਰੀ ਗਏ ਤੇ ਬਲੌਗ ਹੀ ਨਹੀਂ ਬਣਾਇਆ। ਅੱਜ ਚੀਟ ਡੇ ਹੋ ਗਿਆ, ਚੀਟ ਡੇ। ਬਲੌਗ ਕਣੀਆਂ ਵੀ ਹੋ ਗਿਆ ਅੱਜ, ਸਾਰੇ ਕੰਮਾਂ ਕਣੀਆਂ ਵੀ ਹੋ ਗਏ, ਕਿਉਂਕਿ ਅੱਜ ਪਰਮ ਨੇ ਸ਼ਾਮ ਨੂੰ ਕੋਈ ਦਾਲ ਸਬਜ਼ੀ ਨਹੀਂ ਬਣਾਉਣੀ। ਦਾਲ ਸਬਜ਼ੀ ਆ ਦੇਖੋ, ਅੱਜ ਆਪਾਂ ਬਣਾਏ ਸੀ ਸਵੇਰੇ ਆਲੂ ਦੇ ਪਰੌਂਠੇ, ਹਜੇ ਆਲੂ ਵੀ ਪਏ ਨੇ। ਹੁਣ ਦੱਸੋ ਮੈਂ ਕਰਾਂ ਤਾਂ ਕਰਾਂ ਕੀ? ਹਜੇ ਆ ਗੋਭੀ ਕੱਟ ਕੇ ਰੱਖੀ ਪਈ ਆ, 2 ਦਿਨ ਹੋ ਗਏ, ਇਹਦਾ ਕੀ ਕਰਾਂ, ਕੁਛ ਨਹੀਂ ਸਮਝ ਆ ਰਿਹਾ। ਤੇ ਇੱਧਰ ਹੁਣ ਮੈਂ ਬਣਾ ਰਹੀ ਹਾਂ ਫਿੱਕੇ ਚੌਲ, ਤੇ ਇੱਧਰ ਹੁਣ ਮੰਮੀ ਗਈ ਹੋਈ ਸੀਗੀ ਪ੍ਰੋਗਰਾਮ ਤੇ ਗੁਰਦੁਆਰਾ ਸਾਹਿਬ, ਤੇ ਉੱਥੋਂ ਦਾਲ ਲੈ ਕੇ ਆਈ ਆ। ਹੁਣ ਆਹ ਦਾਲ ਵੀ ਪਈ ਆ, ਤੇ ਮੈਂ ਲੱਗੀ ਸੀਗੀ ਸਬਜ਼ੀ ਬਣਾਉਣ ਆਲੂ ਤੇ ਬੜੀਆਂ ਦੀ, ਫਿਰ ਮੈਂ ਕੈਂਸਲ ਕਰਤੀ। ਤੇ ਹੁਣ ਆਲੂ ਵੀ ਪਏ ਨੇ ਰੋਟੀ ਬਣਾਉਣ ਵਾਸਤੇ, ਪਰੌਂਠੀ ਵਾਸਤੇ। ਤੇ ਨਹੀਂ, ਮੈਂ ਆਲੂਆਂ ਦਾ ਭੜਥਾ ਹੀ ਬਣਾ ਲੂੰਗੀ ਹੁਣ, ਦਾਲ ਚੌਲ ਹੋ ਜਾਣਗੇ, ਆਲੂਆਂ ਨੂੰ ਨਾ ਮੈਂ ਤੜਕਾ ਲਾ ਲੂੰਗੀ, ਇਹਦਾ ਨਾਲ ਭੜਥਾ ਖਾ ਲੈਣਗੇ ਨਾਲ ਚੌਲਾਂ ਦੇ। ਤੇ ਆਹ ਦੇਖੋ, ਸਵੇਰੇ ਆਪਾਂ ਪਰੌਂਠਿਆਂ ਤੋਂ ਬਾਅਦ ਚ ਹਰੀਆਂ ਮਿਰਚਾਂ ਵੀ ਫਰਾਈ ਕੀਤੀਆਂ ਸੀ। ਆਹ ਖੁਸ਼ਬੂ ਇੰਨੀ ਸੋਹਣੀ ਆ ਰਹੀ ਹੈ, ਮੇਰੇ ਮੂੰਹ 'ਚ ਪਾਣੀ ਆ ਗਿਆ ਹਰੀਆਂ ਮਿਰਚਾਂ ਦੇਖ ਕੇ। ਤੇ ਮੇਰੀ ਆਂਟੀ ਦੇ ਕੇ ਗਈ ਆ ਅਮਰੂਦ, ਹੁਣ ਮੈਂ ਇੱਕ ਅਮਰੂਦ ਖਾਧਾ ਕੱਟ ਕੇ। ਤੇ ਮੰਮੀ ਗਈ ਸੀ ਗੁਰਦੁਆਰਾ ਸਾਹਿਬ, ਮੰਮੀ ਗਈ ਸੀ ਸਵੇਰੇ ਤੇ ਮੰਮੀ ਆਈ ਆ 4 ਵਜੇ, ਕਿਉਂਕਿ ਇੱਥੇ ਨਗਰ ਕੀਰਤਨ ਸੀ ਅੱਜ ਫੇਰ। ਆਹ ਦੇਖੋ, ਆਂਟੀ ਅਮਰੂਦ ਦੇ ਕੇ ਗਈ ਆ, ਇੱਕ ਮੈਂ ਖਾ ਲਿਆ ਕੱਟ ਕੇ ਤੇ ਬਾਕੀ ਹਜੇ ਪਏ ਆ, ਬੱਚਿਆਂ ਨੇ ਖਾਣੇ ਹੋਣਗੇ ਤਾਂ ਖਾ ਲੈਣਗੇ, ਮੈਂ ਖਾ ਲਿਆ। 5 ਵੱਜ ਗਏ ਨੇ ਸ਼ਾਮ ਦੇ, ਬੱਚੇ ਟਿਊਸ਼ਨ ਗਏ ਹੋਏ ਨੇ, ਅਸੀਂ ਵਿਹਲੀਆਂ ਦੋਨੇ।
ਹਾਂ।
ਸੱਸ ਨੂੰ ਹੁਣ ਕੋਈ ਕੰਮ ਹੈ ਨਹੀਂਗਾ।
ਸੱਸ ਨੂੰ ਹੁਣ ਕੀ ਕਰਨਾ?
ਆ ਵੀ ਵਿਹਲੀ ਆ, ਮੈਂ ਵੀ ਵਿਹਲੀ ਆ, ਹੁਣ ਕੋਈ ਕੰਮ ਕੁੰਮ ਤਾਂ ਕੋਈ ਸਾਨੂੰ ਹੈ ਨਹੀਂ।
ਨਹੀਂ, ਮੈਂ ਤਾਂ ਸਤਸੰਗ ਕਰਿਆ ਆਈ ਬਾਈ। ਮੈਂ ਸਤਸੰਗ ਤੇ ਕਰਿਆ ਆਈ, ਕੀਰਤਨ ਸੁਣਿਆ ਆਈ, ਨਗਰ ਕੀਰਤਨ ਕਰਿਆ ਆਈ, ਜਾਈ ਮੇਰੀ ਹੁਣ ਡਿਊਟੀ ਬੱਚਿਆਂ ਦੇ ਤੇ।
ਹੁਣ ਅਸੀਂ ਕਰੀਏ ਕੀ ਦੱਸੋ?
ਕੀ ਕਰਨਾ? ਕਹਿੰਦੇ ਚੱਪਲਾਂ ਨਾ ਪਾਇਆ ਕਰੋ, ਲੱਤਾਂ ਸੁੰਨ ਹੋ ਜਾਣਗੀਆਂ। ਤੇਰੀ ਮਾਸੀ ਬੋਲਦੀ ਆ।
ਵਿਹਲੇ ਕੀ ਨਾ ਪਾਇਆ ਕਰੋ?
ਚੱਪਲਾਂ।
ਕੀ ਹੋ ਜੂ ਫਿਰ?
ਕਹਿੰਦੇ ਪੈਰ ਸੁੰਨੇ, ਲੱਤਾਂ ਆਕੜਦੀਆਂ ਨੇ।
ਚੱਪਲਾਂ ਪਾਉਣ ਨਾਲ? ਉਹ ਤਾਂ ਠੰਡ ਆ, ਉਹ ਤਾਂ ਆਪਾਂ ਨੂੰ ਵੀ ਪਤਾ ਵੀ ਬੂਟ ਜਰਾਬਾਂ ਪਾਓ।
ਹਾਂ ਵੀ ਆ। ਮੈਂ ਕੱਲ ਮੰਮੀ ਪਤਾ ਕੀ ਹੈ, ਨਗਰ ਕੀਰਤਨ ਤੇ ਚੱਪਲ ਪਾ ਗਈ ਤਾਂ ਰਾਤ ਵੇਲੇ ਲੱਤਾਂ ਫੜ ਗਈ, ਮੈਂ ਤਾਂ ਆਕੜ ਗਈ।
ਵਧੀਆ ਉਹ ਟਰਾਲੀ ਤੇ ਚੜੀ ਜਾਂਦੀ ਸੀ।
ਟਰਾਲੀ ਤੇ ਫਿਰ ਉੱਥੋਂ
ਜਿਵੇਂ ਆਹ 18-19 ਸਾਲ ਦੀ ਜਵਾਨ ਨਹੀਂ ਹੁੰਦੀ, ਖੜੀ ਜਾਂਦੀ ਹੁੰਦੀ ਆ ਟਰਾਲੀ ਤੇ, ਉਹ ਜਿਹੜੀ ਹੁੱਕ ਜੀ ਹੁੰਦੀ ਆ, ਟਰੈਕਟਰ ਨਾਲ ਟਰਾਲੀ ਜੋੜੀ ਹੁੰਦੀ ਆ, ਉੱਥੇ ਖੜੀ ਜਾਂਦੀ ਸੀ।
ਮੈਂ ਫਿਰ ਬੁੱਤ ਕੋਲ ਚੜੀ ਸੀ।
ਦੱਸਣਾ ਭੁੱਲ ਗਈ ਮੈਂ ਤੁਹਾਨੂੰ, ਡਰਦੀ ਆ ਕਿਤੇ ਵੀ ਮੇਰੇ ਕਿਤੇ ਗੁੱਟੇ ਗੋਡੇ ਤੇ ਨਾ ਕੁਛ ਲੱਗੇ।
ਕੁਛ ਨਹੀਂ ਲੱਗਦਾ ਬਾਬੇ ਨੂੰ।
ਉੱਥੇ ਖੜੀ ਜਾਂਦੀ ਸੀ, ਦੇਖ ਲਓ ਤੁਸੀਂ। ਘਰੇ ਆ ਕੇ ਰਾਤ ਨੂੰ ਫਿਰ ਇਹਨਾਂ ਦੀ ਲੱਤਾਂ ਦੁਖਦੀਆਂ ਨੇ ਠੰਡ ਨਾਲ।
ਰਾਤ ਨੂੰ ਬਹੁਤ ਧੱਕ ਜਾਂਦੀਆਂ।
ਭੈਣੇ, ਨਾ ਤੂੰ ਕੋਟੀ ਪਾਉਣੀ ਆ, ਨਾ ਤੂੰ ਲੈਣੀ ਆ ਸ਼ਾਲ, ਫਿਰ ਤੇਰਾ ਸੂਟ ਨਹੀਂ ਦਿਸਣਾ ਜੇ ਕੋਟੀ ਪਾ ਲਈ। ਫਿਰ ਜੇ ਸ਼ਾਲ ਲੈ ਲੈ ਤਾਂ ਨਹੀਂ ਸੂਟ ਦਿਸਣਾ।
ਨਹੀਂ, ਇੱਕ ਦੋ ਮੋਟਾ ਸੂਟ ਆ। ਹੁਣ ਮੈਂ ਸ਼ਾਲ ਲਿਆ ਗਾਈਡ, ਗੱਲ ਸੁਣੋ
ਹਾਂ, ਆ ਹੁਣ ਘਰੇ ਆ ਕੇ ਸ਼ਾਲ ਲੈਤਾ ਗਾਇਸ, ਚੈੱਕ ਕਰ ਲਓ ਗਾਈਡ। ਹੁਣ ਘਰੇ ਆ ਕੇ ਸ਼ਾਲ ਲਿਆ, ਦੇਖ ਲਓ, ਹੁਣ ਹੀ ਲਿਆ ਬੁੱਕਲ ਮਾਰ ਕੇ।
ਗਾਈਡ ਮੋਟਾ, ਗਾਈਡ ਮੋਟਾ ਹੈ ਸੂਟ।
ਹਾਂ, ਮੋਟਾ
ਨਾ ਹੁਣ ਤਾਂ ਮੈਂ ਲੈ ਆਇਆ ਸ਼ਾਲ ਬਈ, ਠੰਡ ਲੱਗਦੀ ਆ।
ਜਵਾਨ ਆ ਬਈ ਮੇਰੀ ਮੰਮੀ ਦਾ, ਇਹਨੂੰ ਠੰਡ ਨਹੀਂ ਲੱਗਦੀ, ਨਾ ਇਹ ਜਰਾਬਾਂ ਪਾਉਂਦੀ ਆ ਪੈਰਾਂ 'ਚ।
ਚੁੰਨੀ ਲਈ ਹੋਈ ਆ ਮੇਰੇ ਉੱਤੇ ਸਿਰ ਤੇ, ਗਰਮੀ ਲੱਗਦੀ ਪੁੱਤ।
ਦੇਖ, ਖਾਂਦੇ ਪੀਂਦੇ ਘਰ ਦੀ ਆ।
ਪਾਉਂਗੀ ਪਾਉਂਗੀ ਜਰਾਬਾਂ ਜਰੂਬਾਂ ਤਾਂ ਕਾਹਨੂੰ ਛੇੜਨੀ
ਕੱਲ ਨੂੰ ਸ਼ਾਪਿੰਗ ਕਰਕੇ ਆਵਾਂਗੇ ਜਰਾਬਾਂ ਦੀ। ਜਿਹੜੇ ਮੈਂ ਦਿੱਤੀਆਂ ਸੀ ਉਹ ਕਿੱਥੇ ਨੇ?
ਨਹੀਂ ਬੱਬੂ ਨਾ।
ਉਹ ਤਾਂ ਪਾ ਲੂ ਪੈਰਾਂ 'ਚ, ਉਹ ਤਾਂ ਤੁਹਾਡੀਆਂ ਹੀ ਨੇ, ਫਿੱਕੀਆਂ ਜੀਆਂ।
ਕਿਹੜੀ ਨਹੀਂ, ਉਹ ਦੋ ਚਾਰ ਪਰੇ ਦੀ, ਉਹ ਦੋ ਦੋ ਜੋੜੇ ਮੇਰੇ, ਦੋ ਤੇਰੇ।
ਚਾਰ ਹੀ ਲਿਆਈਆਂ ਸੀ। ਫੇਰ ਕੀ ਹੋਇਆ, ਤੁਹਾਡੇ ਨਾਪ ਦੀਆਂ ਤਾਂ ਹੈਗੀਆਂ, ਫੇਰ ਪਾਓ ਉਹਨਾਂ ਨੂੰ ਪੈਰਾਂ 'ਚ।
ਹਾਂ ਨਾ ਆਉਂਗੀ।
ਆ ਮੈਂ ਸਿੱਟਣ ਲੱਗੀ ਆ, ਚੁੱਲ੍ਹੇ ਚ ਲਾ ਲਾ ਆਹ।
ਕਿਉਂ?
ਦੇਖ ਤੁਸੀਂ ਕਹੇ ਜਿਹੇ ਹੋ ਗਏ, ਹੁਣ ਮੈਂ ਇਹੋ ਜਿਹੀਆਂ ਜਰਾਬਾਂ ਪਾਵਾਂ?
ਤੂੰ ਉਹ ਪਾਇਆ ਕਰ ਨਾ ਜਿਹੜੀ ਉਹ ਦਿੱਤੀਆਂ ਨੇ ਇਹਨਾਂ ਨੂੰ, ਪਾ ਕੇ ਥੱਲੇ ਫਰੀ ਜਾ ਕਰਨਾ ਬਾਅਦ ਮੈਂ ਦੇਖ।
ਪਾ ਲਾ, ਮੋਟੀਆਂ ਇੰਨੀਆਂ ਨੇ, ਪਰ ਲੂੰ ਉੱਠ ਖੜੇ ਬਈ, ਰਾਤ ਨੂੰ ਤਾਂ ਪਾਉਣ ਨੂੰ ਕੁਛ ਨਹੀਂ ਕਹਿੰਦੀਆਂ।
ਲੈ ਲੂਣ ਲੂਣ ਹੁੰਦੀ ਨਹੀਂ ਵੜਦੇ ਆ ਫਰਸ਼ ਤੇ ਕੁਛ ਨਹੀਂ ਕਹਿੰਦੇ।
ਇਹ ਮੋਟੀਆਂ ਨੇ,
ਫੇਰ ਤੁਸੀਂ ਤਾਂ ਭਾਈ ਹੁਣ ਬੱਚੇ ਹੋ, ਅਸੀਂ ਬਜ਼ੁਰਗ ਤਾਂ ਲਾਲ ਜਰਾਬਾਂ ਪਾ ਕੇ ਘੋੜੀ ਲਾ ਬੁੜੇ ਨੇ ਪਾ ਲਈਆਂ ਲਾਲ ਜਰਾਬਾਂ ਨਾ।
ਮੋਟੀਆਂ ਨੇ ਮੰਮੀ, ਲੂੰ ਉੱਠ ਖੜੇ ਵੇ ਇਹਨਾਂ ਤੇ।
ਫਿਰ ਲੂਣ ਕੀ ਕਹਿੰਦੇ ਤੈਨੂੰ?
ਜਰਾਬਾਂ ਤਾਂ ਵਧੀਆ ਬੁਰੇ ਲੱਗਦੇ ਨੇ।
ਚੱਲ ਮੈਂ ਪਾ ਲੂੰਗੀ। ਨਵੀਆਂ ਜਰਾਬਾਂ ਮੇਰੇ ਸੁੱਟਣੀਆਂ ਨੇ ਦੇਖੋ।
ਲਫੀਆਂ ਤਾਂ ਪਈਆਂ ਨੇ, ਕੱਲ੍ਹ ਨੂੰ ਲਿਆਵਾਂਗੇ,
ਕੀ ਸੰਗ ਦਾ ਘਾਟਾ ਲਾਇਆ। ਮੈਂ ਗੋਡੇ ਲੈਣੇ, ਗੋਡੇ ਪਏ ਸੀ ਉੱਥੇ ਮੇਰੇ
ਕੱਲ੍ਹ ਨੂੰ ਲਿਆਵਾਂਗੇ। ਕਿੱਥੇ ਪਏ ਨੇ?
ਤੇਰੇ ਬਾਪੂ ਕੋਲੇ।
ਚੱਕ ਲਿਆ ਜਾ ਕੇ।
ਲੈ ਬੱਬੂ ਨੂੰ ਕਹੂੰਗੀ ਵੀ ਭਾਈ ਸਾਡੀ ਜਰਾਬਾਂ ਸਾਡੇ ਉਹ ਗੋਡੇ
ਉਹ ਮੰਮੀ ਜਰਾਬਾਂ ਨਹੀਂ ਲੈਤੀਆਂ ਜਾਂਦੀਆਂ। ਕਿਉਂ ਤੂੰ ਇਹੋ ਜਿਹੀਆਂ ਗੱਲਾਂ ਕਰਦੀ ਹੁੰਨੀ ਆ?
ਨਹੀਂ ਨਾ ਐ ਤਾਂ ਲੈ ਲਾਂਗੇ, ਗੱਲ ਕਰਦੇ ਹੱਸਦੇ ਆ
ਫੇਰ 100 ਰੁਪਏ ਦੇ ਚਾਰ ਜੋੜੇ ਜਰਾਬਾਂ ਦੇ ਆ ਜਾਂਦੇ ਨੇ।
ਆਪਾਂ, ਹੱਸਦੇ ਆ ਆਪਾਂ ਜਾਈ ਨਹੀਂ। ਲੈ ਛੱਡ ਦੀ ਮਾਂ, ਸੁੱਟਣਾ ਨਹੀਂ। ਆਹ ਦੇਖ ਲਓ ਗਾਈਡ, ਉਹ ਭਾਈ ਮੈਨੂੰ ਬੋਲਣਾ ਗਾਈਡ।
ਗਾਈਡ ਦੰਦ ਲਵਾਉਣ ਵਾਲੇ ਨੇ ਗਾਈਡ, ਮੰਮੀ ਦੇ ਇੱਕ ਅੱਧੇ ਦਿਨ ਚ ਲਵਾ ਕੇ ਲਿਆਵਾਂਗੇ।
ਨਹੀਂ ਪੁੱਤ, ਦੰਦ ਨਹੀਂ, ਆਹ ਦੰਦ ਨਿਕਲੂ ਇੱਕ ਮਹੀਨੇ ਬਾਅਦ ਲੱਗੂ।
ਹਾਂ,
ਇਹ ਮਸੂੜਾ ਪੱਕ ਗਿਆ ਅੱਜ, ਦੰਦ ਤਾਂ ਨਹੀਂ ਮੈਂ ਲਾਇਆ।
ਬੁਰਸ਼
ਅੱਜ ਨੂੰ ਆਹ ਮਸੂੜਾ ਪੱਕ ਗਿਆ ਜਿੱਥੇ ਤਾਰ ਪੈਂਦੀ ਆ।
ਬੁਰਸ਼ ਕਰੋ ਡੇਲੀ, ਐ ਕਿਵੇਂ ਪੱਕ ਜਾਣਗੇ?
ਨਹੀਂ, ਇਹ ਆਹ ਉਹ ਕੀਤਾ ਦੀ ਰੈੱਡ
ਫਟਕੜੀ ਦੇ ਗਰਾਰੇ ਕਰੋ, ਨੂਣ ਦੇ ਗਰਾਰੇ ਕਰੋ।
ਰੈੱਡ ਤੋਂ ਤਾਂ ਸਭ ਤੋਂ ਵਧੀਆ ਚੀਜ਼ ਆ।
ਹਾਂ, ਉਹਦੇ ਨਾਲ ਮੇਰਾ ਦਰਦ ਵੀ ਬੰਦ ਹੋਇਆ ਤੇ ਆਹ ਤਾਂ ਨਿਕਲਣੀ ਸੀ, ਇਹ ਤਾਂ ਮੈਂ ਊਂ ਹੀ ਅਟਕਾਈ ਫਿਰਦੀ ਸੀ। ਇਹ ਤਾਂ ਹੁਣ ਜਾਣੀ ਜਾਣ ਦੀ ਵਿਚਾਰਾ ਕੰਡਮ ਹੋ ਗਿਆ।
ਚੱਲ ਕੋਈ ਨਾ, ਦੱਸ ਦੀ ਜਿੱਦੇ ਜਾਣਾ ਹੋਊ।
ਲੈ ਹੁਣ ਸਿੱਧਾ ਜਰਾਬਾ ਜਰਾਬਾ ਸਿੱਧਾ ਹੈ।
ਹੁਣ ਕਦੋਂ ਕਢਾ ਕੇ ਆਉਣਾ? ਆਹ ਹੀ ਕਢਾਇਆ ਹੁਣ।
ਇਹ ਤਾਂ ਮੈਂ ਉਹ ਤੋਂ ਕਢਾਇਆ ਉਂਗਲੀ ਡਾਕਟਰ ਹੈ।
ਦੁੱਖ ਨਹੀਂ ਲੱਗੂ ਤੇਰੇ? ਦੁੱਖ ਨਹੀਂ ਲੱਗਦਾ
ਨਾ, ਹੁਣ ਤਾਂ ਜਮੀ ਪੁੰਨਿਆ ਜਾ, ਉਹ ਤਾਂ ਪਤਾ ਕਿ ਟੀਕਾ ਲਾ ਕੇ ਐਂ ਕਰ ਦੇਣਗੇ।
ਹਾਂ।
ਹਾਂ।
ਡਰਦੀ ਨਹੀਂ ਤੂੰ? ਚਾਹੇ ਦੰਦਲ ਪੈ ਜੇ, ਚਾਹੇ ਉੱਥੇ ਦੰਦਲ ਪੈ ਜੇ ਦੰਦ ਕਾ।
ਨਾ ਚੈਰਿਟੀ। ਨਾ ਇਹ ਭੋਰਾ ਨਹੀਂ।
ਮੈਨੂੰ ਜੇ ਮੇਰਾ ਕੋਈ ਇਹੋ ਜਿਹੀ ਗੱਲਬਾਤ ਹੋਵੇ, ਮੈਂ ਤਾਂ ਦੋ ਜਾਣੇ ਚੱਕ ਕੇ ਲਿਆਉਣਗੇ ਪਹਿਲਾਂ ਅੰਦਰੋਂ ਵੀ, ਇਹ ਤਾਂ ਭਾਈ ਦੰਦਲ ਪੈ ਗਈ, ਲੈ ਜਾਓ ਚੱਕ ਕੇ।
ਨਾ, ਇਹਦਾ ਪਤਾ ਵੀ ਨਹੀਂ ਲੱਗਦਾ।
ਨਾ ਭਾਈ।
ਆਹ ਤਾਂ ਭਾਈ ਪੂਰਾ ਟੀਕਾ ਲਾਉਂਦਾ ਹਾਂ ਬੰਸਲ ਤਾਂ, ਇਹਦਾ ਮੂੰਹ ਭਾਰੀ ਭਾਰੀ। ਉਹਨੇ ਤਾਂ ਦੇ ਲਾ ਮੈਡਮ ਨੇ ਇੰਨਾ ਕੁ ਟੀਕਾ ਲਾਉਣਾ ਵੀ ਜਿੰਨੇ ਚਿਰ ਨਾ ਦੰਦ ਨਿਕਲ ਜੇ, ਮਗਰੋਂ ਉਹ ਜਿਹੇ ਆ। ਇਹਦਾ ਤਾਂ ਜਾਗਣਾ ਸ਼ਾਮ ਤੱਕ ਐ ਭਾਰੀ ਰਹਿੰਦਾ, ਐਵੇਂ ਨਹੀਂ ਪਤਾ ਲੱਗਦਾ ਵੀ ਬੁਰਕੀ ਕਿੱਥੇ ਕੁ ਨੂੰ ਆ ਜਾਂਦੀ ਹੈ ਵੀ ਜਾਂ ਹੋ ਜੇ।
ਚੱਲ ਕੱਲ ਨੂੰ ਰੱਬ ਸੁੱਖ ਰੱਖੇ, ਕੱਲ ਨੂੰ ਚੱਲਾਂਗੇ, ਮੈਂ ਵੀ ਦੇਖ ਆਊਂ ਕਿੱਥੇ ਆ ਉਹ।
ਹਾਂ, ਦੇਖੀ ਚੈਰਿਟੀ।
ਮੈਨੂੰ ਉਹ ਥੈਰੇਪੀ ਵਾਲਾ ਭਾਈ ਡੀਕਦਾ ਹੋਊ।
ਨਹੀਂ, ਉਹਦੇ ਵੀ ਜਾਣਾ ਸੱਚੋਂ, ਕੰਮ ਕੀ ਨਹੀਂ ਕਰਨੇ।
ਬੁੱਧਵਾਰ ਹੋ ਗਿਆ ਕੱਲ ਨੂੰ। ਸੌ ਖਾਣੀ ਚਾਹੀਦੀ ਆ ਦੱਸ।
ਗੁਰਦੁਆਰੇ ਦੀ ਤਾਂ ਬੈਸਟ ਹੁੰਦੀ ਆ, ਰੈਸਟੋਰੈਂਟ ਹੋਟਲ ਫੇਲ ਹੁੰਦੇ ਨੇ ਲੰਗਰ ਮੂਹਰੇ ਤਾਂ।
ਇਹਦਾ ਭੋਗ ਆ।
ਹਾਂ, ਲੰਗਰ ਦੀ ਜਿਹੜੀ ਦਾਲ ਸਬਜ਼ੀ ਹੁੰਦੀ ਆ ਉਹ।
ਲੰਗਰ ਲੰਗਰ ਹੁੰਦਾ, ਰੈਸਟੋਰੈਂਟ ਹੋਟਲ ਉਹ ਆਪਦੀ
ਇਹ ਭੋਗ
ਹਾਂ, ਤੇ ਉਹ ਚ ਬਾਣੀ
ਜਗ੍ਹਾ ਤੇ।
ਮੰਗ ਲਿਆਂਦੀ।
ਪੜ੍ਹੀ ਹੁੰਦੀ ਆ ਬੱਚੇ, 24 ਘੰਟੇ ਬਾਣੀ ਚੱਲਦੀ ਆ ਗੁਰਦੁਆਰਾ ਸਾਹਿਬ, ਉੱਥੇ ਬਾਣੀ ਪੜ੍ਹੀ ਹੁੰਦੀ ਆ, ਉਹ ਮਿਠਾਸ ਹੁੰਦੀ ਆ ਵਿੱਚ ਬਾਣੀ ਦੀ।
ਮੈਂ ਕਿਹਾ ਪਸੰਦ ਆ ਜੋ ਉਹਨਾਂ ਦੇ।
ਜਿਹੜੀ ਦਾਲ ਸਬਜ਼ੀ ਹੁੰਦੀ ਆ ਗੁਰਦੁਆਰਾ ਸਾਹਿਬ ਦੀ, ਲੰਗਰ ਹੁੰਦਾ ਵਾ, ਆਟੋਮੈਟਿਕ ਹੀ ਉਹ ਟੇਸਟੀ ਹੁੰਦਾ।
ਹੋਟਲ ਤੇ ਰੈਸਟੋਰੈਂਟ ਤਾਂ ਹੋਟਲ ਤੇ ਰੈਸਟੋਰੈਂਟ ਤਾਂ ਕੋਈ ਨਹੀਂ, ਕੁਛ ਨਹੀਂ ਹੈਗਾ।
ਲੱਡੂ, ਮੰਮਾ ਨੇ ਚੌਲ ਬਣਾਏ ਨੇ, ਆਹ ਦੇਖ ਲਓ, ਠੀਕ ਆ, ਫਰੈਸ਼ ਫਰੈਸ਼ ਆ। ਮੰਮਾ ਨੇ ਬਣਾਤਾ ਆਲੂ ਦਾ ਭੜਥਾ, ਲਾਲ ਮਿਰਚਾਂ ਨੂੰ ਤੜਕਾ ਲਾ ਕੇ, ਭੁੰਨ ਕੇ, ਫਰਾਈ ਕਰਕੇ। ਇੱਧਰ ਪਿਆਜ਼ ਭਿਉਂ ਕੇ ਰੱਖਿਆ ਪਿਆ ਖਾਣ ਵਾਸਤੇ, ਠੀਕ ਆ।
ਜਿਹੜਾ ਆਪਣੇ ਸਵੇਰੇ ਉਹ ਆਲੂ ਬਣਾਏ ਸੀ।
ਤੇ ਇੱਧਰ ਆਪਣੀ ਦਾਲ ਪਈ ਆ ਤੇ ਇੱਧਰ ਹਰੀਆਂ ਮਿਰਚਾਂ ਪਈਆਂ ਨੇ।
ਆਪ ਖਾਣਾ ਨਾ ਨਾ ਬਾਤ ਨਹੀਂ।
ਤੇ ਬਾਕੀ ਹੁਣ ਤੂੰ ਰੋਟੀ ਖਾ ਲਾ। ਇੱਧਰ ਸੋਹਣ ਦੀ ਰੋਟੀ ਬਣ ਰਹੀ ਆ ਗਾਇਸ, ਕਿਉਂਕਿ ਸੋਹਣ ਦਾਲ ਚੌਲ ਵਗੈਰਾ ਨਹੀਂ ਖਾਂਦਾ।
ਮੈਨੂੰ ਤਾਂ ਪਾ।
ਮੈਂ ਪਹਿਲਾਂ ਦਾਲ ਗਰਮ ਧਰਦਾ ਜੀ, ਰੁਕ ਜਾ। ਦਾਲ ਗਰਮ ਕਰਦਾ, ਠੰਡੀ ਦਾਲ 'ਚ ਤਾਂ ਫਿਰ ਘਿਓ ਨਹੀਂ ਪੈਂਦਾ।
ਆਪਾਂ ਤਾਂ ਇਹ ਚ ਖਾਂਦੇ ਹੁੰਦੇ ਆ, ਇਹ ਮੈਂ ਆਪਦੇ ਲਈ ਰੱਖੀ ਹੋਈ ਆ।
ਠੰਡੀ ਦਾਲ 'ਚ ਫਿਰ ਘਿਓ ਨਹੀਂ ਨਾ ਪੈਂਦਾ।
ਮੰਮੀ ਕਿਉਂ ਨਾ ਪਾਇਓ?
ਘਿਓ ਤਾਂ ਪਾਉਣਾ ਪਊ, ਐ ਰੋਟੀ ਕਿਵੇਂ ਸਵਾਦ ਲੱਗੂ ਜੋਬਨ?
ਮੰਮੀ ਫੁਲਕਾ ਦੇ ਦੇ।
ਦਿੰਨੇ ਆ ਮੰਮੀ। ਲੱਡੂ ਰੋਟੀ ਖਾਂਦਾ ਸੋਹਣ, ਦਾਦੀ ਉਹਨੂੰ ਰੋਟੀ ਖਵਾਉਣ ਲੱਗੀ ਹੋਈ ਆ। ਮੈਂ ਫਿਰ ਰੋਟੀ ਬਣਾ ਕੇ ਜੋਤ ਲਾਵਾਂ।
ਉਹ ਸੋਮੂ ਰੋਟੀ ਖਾਂਦਾ ਉੱਥੇ, ਦਾਦੀ ਖਵਾ ਰਹੇ ਨੇ ਉਹਨੂੰ। ਫਿਰ ਮੰਮਾ ਰੋਟੀ ਬਣਾ ਕੇ ਲਾਉਣਗੇ ਜੋਤ।
ਜੋ ਵੀ ਬਾਹਰਲਾ
ਆ
ਹੈ।
ਲੰਗਰ ਵੀ ਨਹੀਂ ਕੋਈ ਆਇਆ।
ਕਹਿੰਦਾ ਮੰਮਾ ਦਾਲ ਬਹੁਤ ਸਵਾਦ ਆ ਬਾਬਾ ਜੀ ਦੀ ਦਾਲ।
ਦਾਲ ਕਹਿੰਦਾ, ਦਾਲ ਐ ਕਹਿੰਦਾ, ਦਾਲ ਬਹੁਤ ਸਵਾਦ ਹੈ।
ਹਾਂ।
Thank you Shomi.
ਕਹਿੰਦਾ ਦਾਦੀ ਜੀ, ਮੈਂ ਲੰਗਰ ਦੀ ਸਬਜ਼ੀ ਦਾਲ ਬਹੁਤ ਮਨ ਚਾਹ ਕੇ ਖਾਂਦਾ।
ਆਈ
ਰਾਤ ਨੂੰ ਤਾਂ ਉਹੀ ਹੋ ਜਾਂਦਾ ਫੋਨ ਆਪਣਾ।
ਜੋਬਨ, ਅੱਜ ਮੰਮਾ ਨੇ ਕੋਈ ਦਾਲ ਸਬਜ਼ੀ ਨਹੀਂ ਬਣਾਈ, ਬਸ ਅੱਜ ਆਪਣੇ ਗੁਰਦੁਆਰਾ ਸਾਹਿਬ ਤੋਂ ਆ ਗਈ ਦਾਲ।
ਵਧੀਆ।
ਅੱਜ ਮੰਮਾ ਦਾ ਚੀਟ ਡੇ ਹੋ ਗਿਆ ਜੋ ਅੱਜ ਮੰਮਾ ਨੇ ਕੋਈ ਕੰਮ ਨਹੀਂ ਕੀਤਾ, ਇਕੱਲੇ ਚੌਲ ਹੀ ਬਣਾਏ ਨੇ। ਆ ਰੋਟੀ ਤਾਂ ਵੈਸੇ ਫਿਰ ਵੀ ਬਣਾਈ ਦੇਣੀ ਆ ਮੈਂ।
ਉਹ ਤਾਂ ਬਣਾਉਣੀ ਪੈਂਦੀ ਆ।
ਹਾਂ, ਡੌਗੀਆਂ ਦੀ ਬਣਾਉਣੀ ਪੈਂਦੀ ਆ।
ਆ ਵੀ ਗੁਰਦੁਆਰੇ ਤੋਂ ਆਇਆ।
ਹਾਂ, ਬਿਲਕੁਲ ਅੱਧੇ ਤੇ ਲੈ ਗਏ
ਹਾਂ ਦਾਦੀ, ਅੱਜ ਨਗਰ ਕੀਰਤਨ ਸੀਗਾ,
ਭੋਗ ਹੈ ਤਾਂ।
ਮੂੰਹ ਵਾਲ ਬੱਬਾ ਤੋਂ ਲੈ ਕੇ
ਹੈ, ਕੱਲ ਨਹੀਂ ਸੀ?
ਨਗਰ ਕੀਰਤਨ ਸੀ ਅੱਜ।
ਅੱਜ ਭੋਗ ਨਹੀਂ ਪੈਣਾ ਸੀ?
ਅੱਜ ਭੋਗ ਵੀ ਸੀ, ਗੁਰਦੁਆਰਾ ਸਾਹਿਬ ਪਾਠ ਖੁੱਲੇ ਹੋਏ ਸੀ, ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਸੀ,
ਹਾਂ।
ਉਹਦੇ ਕਰਕੇ ਨਗਰ ਕੀਰਤਨ ਸੀ। ਅੱਜ ਭੋਗ ਪਏ ਨੇ ਸਾਰੇ ਕਿਤੇ।
ਮੰਮੀ ਦਾਦੀ ਨਾ ਰਾਜੂ ਤੋਂ ਮੁੜ ਕੇ ਆਈ ਸੀ।
ਹਾਂਜੀ
ਰਾਜੂ ਮਾਜਰੇ ਤੋਂ।
ਰਾਜੂ ਮਾਜਰਾ ਤੋਂ ਮੁੜ ਕੇ ਆਈ ਹੈ।
ਹਾਂ, ਦਾਦੀ ਨਗਰ ਕੀਰਤਨ ਨਾਲ ਚਲੀ ਗਈ ਸੀ। ਦੱਸਣ ਆਇਆ ਗੱਲ ਦੇ ਨਾ, ਬਹੁਤ ਖਰਾਬ ਹੈ। ਮੇਰਾ ਤਾਂ ਹੁਣ ਬਾਹਰ ਗੇੜਾ ਕੱਢਣ ਨੂੰ ਨਹੀਂ ਦਿਲ ਕਰਦਾ।
ਠੰਡ ਪਤਾ ਕਿੰਨੀ ਪੈਂਦੀ ਆ।
ਲਓ ਜੀ ਗਾਇਸ, ਅਸੀਂ ਤਾਂ ਰੋਟੀ ਪਾਣੀ ਖਾ ਲਿਆ, ਹਜੇ ਟਾਈਮ ਹੋਏ ਨੇ 6:30, 6:45 ਹੋਏ ਨੇ। ਰੋਟੀ ਖਾ ਲਈ ਜ਼ਿਆਦੇ। ਅੱਜ ਹੈਗੇ ਸੀ ਦਾਲ ਚੌਲ, ਤੁਹਾਨੂੰ ਦਿਖਾਇਆ ਹੀ ਸੀ, ਤੇ ਨਾਲ ਹੈਗਾ ਸੀ ਆਲੂ ਦਾ ਭੜਥਾ। ਧੂੰਆਂ ਨਿਕਲ ਗਿਆ ਖਾ ਕੇ। ਆਲੂ ਦਾ ਭੜਥੇ 'ਚ ਮੈਂ ਪਾ ਲਈਆਂ ਸੁੱਕੀਆਂ ਮਿਰਚਾਂ।
ਪੰਗੇ ਦਾ
ਹੁਣ ਮੈਂ ਰੋਟੀ ਜ਼ਿਆਦੇ ਖਾ ਲਈ, ਹੁਣ ਮੈਂ ਅੰਦਰ ਲੌਬੀ 'ਚ ਗੇੜੇ ਕੱਢਦੀ ਫਿਰੀ ਜਾਂਦੀ ਹਾਂ, ਕਿਉਂਕਿ ਮੈਂ ਲੌਬੀ ਦਾ ਲਾ ਲਿਆ ਗੇਟ ਬਈ, ਠੰਡ ਬਹੁਤ ਜ਼ਿਆਦਾ ਹੋ ਗਈ। ਹੁਣ ਮੈਂ ਕੱਪੜੇ ਚੇਂਜ ਕਰਨੇ ਸੀ, ਮੈਂ ਕਿਹਾ ਚੱਲ ਬਾਅਦ 'ਚ ਕਰਦੀ ਹਾਂ, ਪਹਿਲਾਂ ਥੋੜ੍ਹਾ ਜਿਹਾ ਗੇੜੇ ਕੱਢ ਲਾਂ, ਫਿਰ ਰਜਾਈ 'ਚ ਵੜਾਂਗੇ ਘੰਟਾ ਪੂਰਾ ਇੱਕ 8 ਵਜੇ ਤੱਕ। ਫਿਰ ਕਰਾਂਗੇ ਦੁੱਧ ਗਰਮ, ਦਵਾਈ ਲਵਾਂਗੇ, ਨਾਲੇ ਸੋਹਮ ਨੂੰ ਦਊਂਗੀ, ਨਾਲੇ ਮੈਂ ਲਊਂਗੀ, ਜੋ ਵੀ ਨੇ ਵੀ ਲੈਣੀ ਆ ਹਜੇ। ਜਵਾਕ ਜੇ ਠੀਕ ਹੀ ਨਹੀਂ ਹੋਏ ਹੈਗੇ ਹਜੇ ਤੱਕ, ਦਵਾਈਆਂ ਇੰਨੀਆਂ ਖਵਾਤੀਆਂ, ਠੀਕ ਪਤਾ ਨਹੀਂ ਕਿਉਂ ਨਹੀਂ ਹੁੰਦੇ ਹੈਗੇ।
ਆ ਲਾ ਦੇ ਗੇਟ, ਲਾ ਦੇ ਹੁਣ ਕਮਰੇ ਦਾ।
ਸਟੋਰ ਦਾ ਗੇਟ ਲਾਇਆ।
ਹੋਰ ਆ ਇਹਦਾ ਵੀ ਲਾ ਦੇ ਟਾਟਾ।
ਸਰਦੀਆਂ 'ਚ ਤਾਂ ਇਹ ਲੱਗਦਾ ਹੁੰਦਾ ਵੀ ਚਾਰੇ ਪਾਸੇ ਦੀ ਹਵਾ ਆਉਂਦੀ ਆ।
ਹਾਂ।
ਰੋਟੀ ਪਾਣੀ ਖਾ ਕੇ ਆਪਾਂ ਵਿਹਲੇ ਹੋ ਗਏ, ਸੈਰ ਸਪੱਟੇ ਤੇ ਆ। ਹੁਣ ਇਕੱਲੇ ਦੋ ਕੁ ਭਾਂਡੇ ਨੇ ਬਸ, ਉਹ ਬਾਅਦ ਚ ਮਾਂਜਦੀ ਆ ਮੈਂ, ਜਦੋਂ ਦੁੱਧ ਗਰਮ ਕਰੂ ਉਹਦੀ ਮਾਂਜ ਲਊਂ।
ਕਿਹੜੇ ਵਿੱਚ ਮੈਂ ਮੰਨ
ਰੋਟੀ ਖਾਣ ਨੂੰ ਤਾਂ ਮੈਂ ਜਦੋਂ ਦੁੱਧ ਗਰਮ ਕਰੂ ਉਹਦੀ ਮਾਂਜ ਲਊਂ।
ਆ ਗੋਭੀ ਪਈ ਆ, ਬਰੋਕਲੀ।
ਨਾ, ਉਹ ਪੱਤੇ ਨੇ, ਸਲਾਦ ਪੱਤਾ।
ਅੱਛਾ, ਸਲਾਦ।
ਆਏ ਮੈਂ ਮੱਝਾਂ।
F F O F O T foot, F O T foot ਲਿਖਦਾ ਮੈਂ ਇੱਥੇ।
ਕੀ ਲਿਖਣਾ ਸੀ?
ਉਹ ਸਾਊਂਡ ਵਰਡ ਮੈਂ ਤਾਂ ਇੱਕ ਗਲਤੀ ਲਿਖਤੀ।
ਕੀ ਲਿਖਣਾ ਸੀ ਇੱਥੇ?
ਉਹ sound P O T ball, C O T F O X fox, B O X box, T O T B O Y boy, M O B mob, T O P top, D O T dot.
ਇਹ ਸਕੂਲ 'ਚ ਮਿਲਿਆ ਸੀ? Star ਵੀ ਮਿਲਿਆ, ਗੁੱਡ ਵੀ ਮਿਲਿਆ ਹੈ।
ਟਿਊਸ਼ਨ ਤੇ।
ਅੱਛਾ, ਟਿਊਸ਼ਨ ਤੇ ਮਿਲਿਆ ਮੇਰੇ ਲੱਡੂ ਨੂੰ।
C O P cop, F O T fort, H O T hot, D O G dog, L O G log, J O G jog, J O B job,
ਮੇਰੇ ਲੱਡੂ ਦੀ ਰੈਟਿੰਗ ਦੇਖੋ ਕਿੰਨੀ ਸੋਹਣੀ ਆ, ਮੰਮਾ ਦੀ ਜਾਨ ਦੀ।
P O P pop, L O P lop, L O P lop,
okay, ਦੇਖਾਂ ਮੈਨੂੰ ਇੱਧਰ ਦੇਖਣ ਦੇ copy. ਕਹਿੰਦਾ ਮੰਮਾ ਤੁਹਾਨੂੰ ਇੱਕ ਸਰਪ੍ਰਾਈਜ਼ ਦਿਖਾਉਣਾ।
F O G fog, F O G fog, B B O G bog,
ਕਹਿੰਦਾ ਮੇਰਾ ਇੱਕ ਗਲਤ ਸੀ। ਹਾਂਜੀ, ਕਹਿੰਦਾ ਮੈਨੂੰ ਸਟਾਰ ਮਿਲਿਆ ਨਾਲੇ ਗੁੱਡ ਮਿਲੀ ਆ।
B O G bog.
ਹੂੰ।
ਦੇਖੋ ਮੇਰੇ ਲੱਡੂ ਦੀ ਰਾਈਟਿੰਗ ਦੇਖੋ ਕਿੰਨੀ ਸੋਹਣੀ ਹੈ। ਮੰਮਾ ਦੀ ਜਾਨ।
ਮੈਂ ਨਹੀਂ ਕੀਤੀ ਸੀ ਚੀਟਿੰਗ ਟਿਊਸ਼ਨ ਤੇ।
ਚੀਟਿੰਗ ਨਹੀਂ ਸੀ ਕੀਤੀ?
ਨਹੀਂ।
ਮੇਰਾ ਗੁੱਡ ਬੁਆਏ ਬੱਚਾ, ਮੰਮਾ ਦੀ ਜਾਨ ਹੈ ਤਾਂ ਛੋਟੀ ਜੀ।
ਹੋਰ ਦਿਖਾਵਾਂ ਸਰਪ੍ਰਾਈਜ਼?
ਗਾਇਜ਼, ਰਾਤ ਦੇ ਵੱਜ ਗਏ ਨੇ 9, ਠੰਡ ਚੜ ਗਈ।
ਮੰਮੀ, ਮੈਂ ਬਣਾਉਣਾ ਵਲੌਗ।
ਤੂੰ ਫੜ ਦੁੱਧ ਪੀ। ਠੰਡ ਚੜ ਗਈ। ਮੈਂ ਬਾਹਰ ਦੁੱਧ ਲੈਣ ਗਈ ਸੀ ਸੋਹਮ ਦਾ ਤੇ ਮੰਮੀ ਤੇ ਜੋਬਨ ਨੂੰ ਦੇ ਕੇ ਆਈ ਆ। ਠੰਡ ਬਹੁਤ ਹੋ ਗਈ। ਮਹਾਂ ਭਾਈ ਸਾਰੇ ਪੀ ਲਿਆ ਕਰੋ ਘੁੱਟ ਘੁੱਟ ਦੁੱਧ ਦੀ, ਕਿਉਂਕਿ ਠੰਡ 'ਚ ਹੀ ਉਤਰ ਜਾਂਦੀ ਆ। ਤੇ ਬਾਕੀ ਬਲੌਗ ਅੱਜ ਥੋੜਾ ਜਿਹਾ ਬਣਿਆ ਕਿਉਂਕਿ ਅੱਜ ਮੰਮੀ ਗਈ ਹੋਈ ਸੀ ਤੇ ਬਾਕੀ ਰੋਟੀ ਪਾਣੀ ਸਾਰਿਆਂ ਨੇ ਖਾ ਲਿਆ ਸੀ ਤੇ ਹੁਣ ਫ੍ਰੀ ਹੋ ਗਈ, ਕਿਚਨ ਸਾਫ਼ ਕਰਤੀ, ਭਾਂਡੇ ਵਗੈਰਾ ਮਾਂਜਤੀ। ਬਸ ਹੁਣ ਇੱਕ ਦੁੱਧ ਵਾਲਾ ਡੋਂਗਾ ਰਹਿ ਗਿਆ, ਇੱਕ ਕੱਪ, ਇੱਕ ਗਲਾਸ ਜਿਹਦੇ 'ਚ ਮੰਮੀ ਤੇ ਜੋਬਨ ਦੁੱਧ ਪੀ ਰਹੇ ਨੇ। ਤੇ ਬਾਕੀ ਇਹ ਸੀ ਜੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, bye bye, good night. Shom, good night ਕਰ ਦੋ।
Good night.
ਠੰਡ ਬਹੁਤ ਹੋ ਗਈ, ਇੱਕੋ ਲਗਤੀ ਠੰਡ ਹੋ ਗਈ ਹੁਣ।